ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਧੰਨ ਮਾਤਾ ਗੁਜਰ ਕੌਰ ਦੇ ਸ਼ਹਾਦਤ ਦੇ ਦਿਨ ਨੇ ਜਿਹੜੇ 25, 26, 27, ਅਸੀਂ ਸਾਰੇ ਗੁਰਪੁਰਬ ਮਨਾ ਰਹੇ ਹਾਂ ਔਰ ਦੁਨੀਆ ਦੇ ਕੋਨੇ-ਕੋਨੇ ਤੋਂ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਾਫ਼ ਸਫਾਈ ਦੇ ਪ੍ਰਬੰਧ ਕਰੀਏ। ਕੱਲ੍ਹ ਨੂੰ ਇੱਥੋਂ ਜੋਤੀ ਸਰੂਪ ਤੱਕ, ਸਰੂਪ ਸਾਹਿਬ ਤੱਕ। ਸੋ ਇਹ ਜਿਹੜਾ ਸਫਾਈ ਦੀ ਮੁਹਿੰਮ ਹੈ, ਇਹ ਸਾਰਿਆਂ ਦਾ ਫਰਜ਼ ਬਣਦਾ ਹੈ। ਅਸੀਂ ਸ਼ਹੀਦਾਂ ਦੀ ਧਰਤੀ ਤੇ ਰਹਿਣ ਵਾਲੇ ਹਾਂ। ਆਹ ਦਿਨ ਸਾਡੇ ਲਈ ਬੜੇ ਅਹਿਮ ਦਿਨ ਨੇ। ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਆਉਣੀ ਹੈ ਔਰ ਸਾਡਾ ਇਹ ਫਰਜ਼ ਹੈ ਮੁੱਢਲਾ ਕਿ ਅਸੀਂ ਜਿਹੜੀ ਵੀ ਸੰਗਤ ਆਵੇ, ਉਹਨਾਂ ਨੂੰ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਾਈਏ, ਆਪਣਾ ਜਿਹੜਾ ਇੱਥੋਂ ਦਾ ਆਲਾ ਦੁਆਲਾ ਸਾਫ਼ ਸੁਥਰਾ ਰੱਖੀਏ। ਸੰਗਤ ਨੂੰ ਚਾਹੇ ਰਹਿਣ ਦਾ ਹੋਵੇ, ਚਾਹੇ ਟਾਇਲਟਸ ਦਾ, ਜੋ ਵੀ ਪ੍ਰਬੰਧ ਨੇ ਸਰਕਾਰ ਵੱਲੋਂ ਉਹ ਵੀ ਕੀਤੇ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਕਮੇਟੀ ਵੀ ਆਪਣੇ ਤੌਰ ਤੇ ਕਰ ਰਹੀ ਹੈ ਔਰ ਅਸੀਂ ਸਾਰੇ ਰਲ ਕੇ ਇਹ ਪ੍ਰਬੰਧ ਕਰਨੇ ਨੇ। ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਕਿਸੇ ਇੱਕ ਜਥੇਬੰਦੀ ਦੀ ਜ਼ਿੰਮੇਵਾਰੀ ਨਹੀਂ ਹੁੰਦੀ। ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਧੰਨ ਮਾਤਾ ਗੁਜਰ ਕੌਰ ਦੇ ਸ਼ਹਾਦਤ ਦੇ ਦਿਨ ਨੇ ਜਿਹੜੇ 25, 26, 27, ਅਸੀਂ ਸਾਰੇ ਗੁਰਪੁਰਬ ਮਨਾ ਰਹੇ ਹਾਂ ਔਰ ਦੁਨੀਆ ਦੇ ਕੋਨੇ-ਕੋਨੇ ਤੋਂ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਾਫ਼ ਸਫਾਈ ਦੇ ਪ੍ਰਬੰਧ ਕਰੀਏ। ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ, ਸਮਾਜ ਸੇਵੀ ਸੰਸਥਾਵਾਂ, ਅਸੀਂ ਸਾਰੇ ਇਸ ਸਾਲ ਸੇਵਾ ਕਰਦੇ ਹਾਂ। ਕੱਲ੍ਹ ਤੋਂ ਸੇਵਾ ਸਟਾਰਟ ਹੈ। ਕੱਲ੍ਹ ਇੱਥੇ ਸੇਵਾ ਸਟਾਰਟ ਕੀਤੀ ਸੀ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਦੇ ਜਿਹੜੀ ਬੁੱਤ ਆ ਉੱਥੋਂ, ਤੇ ਅੱਜ ਅਸੀਂ ਸਾਰੇ ਇੱਧਰਲੇ ਪਾਸੇ ਚਾਰ ਇੱਥੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ, ਕੱਲ੍ਹ ਨੂੰ ਇੱਥੋਂ ਜੋਤੀ ਸਰੂਪ ਤੱਕ, ਸਰੂਪ ਸਾਹਿਬ ਤੱਕ। ਸੋ ਇਹ ਜਿਹੜਾ ਸਫਾਈ ਦੀ ਮੁਹਿੰਮ ਹੈ, ਇਹ ਸਾਰਿਆਂ ਦਾ ਫਰਜ਼ ਬਣਦਾ ਹੈ। ਅਸੀਂ ਸ਼ਹੀਦਾਂ ਦੀ ਧਰਤੀ ਤੇ ਰਹਿਣ ਵਾਲੇ ਹਾਂ। ਆਹ ਦਿਨ ਸਾਡੇ ਲਈ ਬੜੇ ਅਹਿਮ ਦਿਨ ਨੇ। ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਆਉਣੀ ਹੈ ਔਰ ਸਾਡਾ ਇਹ ਫਰਜ਼ ਹੈ ਮੁੱਢਲਾ ਕਿ ਅਸੀਂ ਜਿਹੜੀ ਵੀ ਸੰਗਤ ਆਵੇ, ਉਹਨਾਂ ਨੂੰ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਾਈਏ, ਆਪਣਾ ਜਿਹੜਾ ਇੱਥੋਂ ਦਾ ਆਲਾ ਦੁਆਲਾ ਸਾਫ਼ ਸੁਥਰਾ ਰੱਖੀਏ ਔਰ ਜੋ ਵੀ ਸੰਗਤ ਨੂੰ ਚਾਹੇ ਰਹਿਣ ਦਾ ਹੋਵੇ, ਚਾਹੇ ਟਾਇਲਟਸ ਦਾ, ਜੋ ਵੀ ਪ੍ਰਬੰਧ ਨੇ ਸਰਕਾਰ ਵੱਲੋਂ ਉਹ ਵੀ ਕੀਤੇ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਕਮੇਟੀ ਵੀ ਆਪਣੇ ਤੌਰ ਤੇ ਕਰ ਰਹੀ ਹੈ ਔਰ ਅਸੀਂ ਸਾਰੇ ਰਲ ਕੇ ਇਹ ਪ੍ਰਬੰਧ ਕਰਨੇ ਨੇ। ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਕਿਸੇ ਇੱਕ ਜਥੇਬੰਦੀ ਦੀ ਜ਼ਿੰਮੇਵਾਰੀ ਨਹੀਂ ਹੁੰਦੀ। ਹਰ ਇੱਕ ਬਾਸ਼ਿੰਦਾ ਜਿਹੜਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ, ਉਹਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਸਫਾਈ ਦੇ ਪੁਖਤਾ ਪ੍ਰਬੰਧ ਕਰੇ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆਏ ਸੀ। ਆਏ ਸਾਲ ਦੀ ਤਰ੍ਹਾਂ ਆਉਂਦੇ ਆ, ਸਵੇਰੇ 5:30 ਵਜੇ ਤੋਂ ਲੱਗਦੇ ਆ। ਤੁਸੀਂ ਦੇਖਿਆ ਸਾਰਾ ਬਹੁਤ ਵਧੀਆ ਤਰੀਕੇ ਨਾਲ ਸਫਾਈ ਕੀਤੀ ਹੈ। ਮੈਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨੌਜਵਾਨਾਂ ਤੇ ਸਾਨੂੰ ਮਾਣ ਹੈ। ਆਈ ਵਾਰ ਉਹ ਚਾਹੇ ਲੰਗਰਾਂ ਦੀ ਗੱਲ ਹੋਵੇ, ਚਾਹੇ ਸਫਾਈ ਦੀ ਗੱਲ ਹੋਵੇ, ਤੁਸੀਂ ਦੇਖਿਆ ਕਿ ਉਹ ਜਿਹੜੇ 25, 26, 27 ਮੇਨ ਜਿਹੜੇ ਸਾਡੇ ਦਿਨ ਹੁੰਦੇ ਆ, ਉਹਨਾਂ 'ਚ ਵੀ ਜਿਹੜੇ ਸਾਡੇ ਨੌਜਵਾਨ ਹੈ ਝੋਲੇ ਲੈ ਕੇ, ਜਿਹੜਾ ਡਸਟਬਿਨ ਸਮਾਨ ਆਪਣੇ ਪਿੱਛੇ ਹੁੰਦਾ ਉਹਨਾਂ ਦੇ, ਜੋ ਵੀ ਸਮਾਨ ਥੱਲੇ ਗਿਰਦਾ ਸੜਕ ਤੇ, ਉਹ ਵਿੱਚ ਪਾਉਂਦੇ ਆ। ਸੋ ਇਹ ਬਹੁਤ ਵੱਡੀ ਉਦਾਹਰਨ ਹੈ ਫਤਿਹਗੜ੍ਹ ਸਾਹਿਬ ਦੀ।